ਚੱਲੀ ਜਾਂਦਾ ਪਟੇ ਵਾਲਾ ਬਰਮਾ ਭਾਈ। ਓਏ ਇਹਦੇ ਨਾਲ ਮਾਰੀ ਘੁਮਾ ਕੇ।
ਤੇਲ ਡੁੱਲ ਗਿਆ।
ਇੱਥੇ ਹੋ ਗਏ ਟੱਕਰੇ। ਏ ਆਹ ਨਜ਼ਾਰਾ ਬਹੁਤ ਸੋਹਣਾ ਲੱਗੀ ਜਾਂਦਾ। ਹਾਂ ਕਾਲਿਆ ਲੰਡੀ ਬੁੱਚੀ ਤਾਂ ਗੱਗੂ ਦੀ ਰਹਿੰਦੀ ਹੁੰਦੀ ਆ ਹਮੇਸ਼ਾ। ਉਹ ਦੇਖ ਸਾਡੇ ਵਾਲਾ ਬਰਮਾ ਧਰ ਕੇ ਕ੍ਰਾਸ ਪਾ ਕੇ ਮੂੰਹ ਘੁਮਾ ਕੇ ਪਾਣੀ ਵੱਢਣ ਦੀ ਤਿਆਰੀ ਆ। ਸੀਰਿਆ ਓਏ, ਟਾਈਮ ਹੋ ਗਿਆ। ਅਕਸਰ ਹੀ ਇੱਕ ਸਵਾਲ ਹੁੰਦਾ ਜਦੋਂ ਵੀ ਆਹ ਵੀਡੀਓ ਜਿੱਦੇ ਆਪਣਾ ਪਾਉਣੇ ਆਂਗੇ ਪਾਣੀ ਦੀ ਵਾਰੀ ਵਾਲੀ, ਬਰਮੇ ਵਾਲੀ, ਕਿ ਬਾਈ ਇਹ ਕਿੰਨੇ ਦਾ ਬਣਿਆ ਸੀ ਜਾਂ ਕਿੰਨੇ ਦਾ ਬਣਦਾ।
ਕੱਟ ਉਹ ਹੋ ਜਾਣਾ ਓਏ।
ਨੰਮਾ ਇਹਦਾ ਗੋਡੇ ਗਿੱਟੇ 'ਚ ਭਿੱਜ ਗਏ ਯਾਰ, ਮੈਂ ਵਿੱਚ ਵੜ ਕੇ ਖੋਲਤਾ ਸੀ। ਤੇ ਹਵਾ ਮਿੱਤਰਾ ਖਾਸੀ ਇਹ ਤੇਜ਼ ਆ ਬੁੱਲੇ ਹਲੂਣੇ ਮਾਰਦੀ ਹੈ ਕਣਕ ਤੇ ਕੰਮ ਚਾਲ ਹੋਏ ਸੇਵਕਾ ਖਾਤਰੇ ਵਾਲਾ ਹੀ ਇੱਥੇ ਦਾ। ਵਾਹਿਗੁਰੂ ਜੀ। ਓਏ ਹੋਰ ਗੱਗੂ ਮੱਲ ਚੱਲੀਏ ਕਿਸੇ ਪਾਸੇ ਹੈਂ? ਤੂੰ ਦੱਸ ਯਾਰ, ਤੂੰ ਜਿੱਧਰ ਆਖੇਂਗਾ ਉਧਰ ਹੀ ਚੱਲ ਵੜਾਂਗੇ। ਬੋਲ। ਦਾਤੀਆਂ ਉਧਰ ਅਲਮਾਰੀ 'ਚ ਰੱਖੀਆਂ ਪਈਆਂ ਤੇ ਵੱਢ ਖਾਲੀ ਕਰ ਦਿਆਂਗੇ ਜੇ ਨਹਿਰ 'ਚ ਪਾਣੀ ਨਾ ਹੋਇਆ ਤਾਂ। ਵਾਹਿਗੁਰੂ ਜੀ। ਹਾਂ, ਤੈਨੂੰ ਨਹਿਰ ਵਾਲੇ ਪਾਸੇ ਲੈ ਕੇ ਜਾਵਾਂਗੇ। ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਪਿੰਡ ਸੂਰਤੀਏ ਤੋਂ ਸਵਾਗਤ ਅੱਜ ਦੇ ਨਵੇਂ ਬਲੌਗ 'ਚ ਤੁਹਾਨੂੰ ਜੀ ਆਇਆਂ ਨੂੰ ਆਖਦੇ ਆ। ਅ ਅਠਾਰਾਂ ਫੱਗਣ ਇੱਕ ਮਾਰਚ ਬਾਰਾਂ ਵੀਹ ਸੌ ਪੱਚੀ ਸ਼ਨੀਵਾਰ ਦਾ ਦਿਨ, ਨੌ ਕੁ ਵਜੇ ਦੇ ਲਵੇ ਸਮਾਂ ਹੋ ਗਿਆ। ਤੇ ਸ਼ਨੀਵਾਰ ਨੂੰ ਆਪਣੀ ਪਾਣੀ ਦੀ ਵਾਰੀ ਹੁੰਦੀ ਹੈ ਤੇ ਪਾਣੀ ਦੀ ਵਾਰੀ ਪਹਿਲਾਂ ਦੇਖਦੇ ਆ, ਜੇ ਪਾਣੀ ਪਾਣੀ ਪੂਣੀ ਹੋਇਆ ਤਾਂ ਫਿਰ ਹਰੇ ਵਾਲਾ ਵੱਢ ਖਾਲੀ ਕਰਨ ਦੀ ਰਾਇ ਟਾਲ ਦਿਆਂਗੇ। ਤੇ ਗੱਗੂ ਨੌਜਵਾਨ ਦੀ ਸਲਾਹ ਲੈਣ ਆਏ ਸੀ ਕਿਵੇਂ ਕਰੀਏ। ਤਕੜੀ ਮਾਸੀ ਚਾਚਾ ਖੁਦ ਆਪ ਅੱਜ ਧੁੱਪ ਹੈ ਨਹੀਂ, ਅੰਦਰ ਹੋਊਗਾ, ਚਾਰਜ ਨਹੀਂ ਹੋਇਆ ਨਾ। ਉਹ ਕਿਵੇਂ ਚਾਚਾ? ਠੀਕ ਹੈ? ਠੀਕ ਆ ਬਾਈ, ਠੀਕ ਹੀ ਚਾਹੀਦਾ। ਜੁਗਨੀ ਆਜਾ ਜਾਇਆ ਉਹ ਵਧੀਆ ਭੋਗ ਤੇ ਹੀ ਆਇਆ ਮੈਂ ਕੱਲ ਨੂੰ ਸਿੱਧਾ। ਬਾਬਾ ਜੀ ਸੁਣਾਈ ਦੇਈ ਜਾਂਦੇ ਆ ਵੀ ਕੱਲ ਨੂੰ ਕੋਈ ਖਾਸ ਕੰਮ ਕਰਨਾ ਹੋਇਆ ਆਪਦਾ ਤਾਂ ਫੇਰ ਦਰਸ਼ਨ ਕਰਵਾ ਕੇ ਲਿਆਵਾਂਗੇ ਬਾਬਾ ਜੀ ਤੁਹਾਨੂੰ। ਅਖੰਡ ਪਾਠ ਨੇ ਇੱਥੇ ਗੁਆਂਢ 'ਚ ਆਪਣੇ। ਤੇ ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਆ ਵੇਖ ਸਕਦੇ ਹੋ, ਸੁਣ ਸਕਦੇ ਹੋ। ਸਬਸਕ੍ਰਾਈਬ ਕਰ ਲਿਓ ਭਾਈ ਜੀ ਨੇ ਹਾਲੇ ਤੱਕ ਨਹੀਂ ਕਰਿਆ, ਫੋਲੋ ਵੀ ਕਰ ਲਿਓ। ਤੇ ਫਿਲਹਾਲ ਰੋਟੀਆਂ ਟੋਕਾ ਛਕੀ ਜਾਂਦੇ ਆ ਨੌਜਵਾਨ ਤੇ ਆਪਾਂ ਆਪਣੀ ਸਲਾਹ ਕਰਕੇ ਫਿਰ ਅਗਲਾ ਕਾਰਿਆਕਰਮ ਜਾਰੀ ਕਰਦੇ ਆ।
ਵਾਹਿਗੁਰੂ ਕੀ ਫਤਿਹ।
ਫਤਿਹ।
ਫਤਿਹ ਤੋਂ ਉਪਰੰਤ ਸਾਰੇ ਹੀ ਨਗਰ ਨੂੰ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਭਾਈ, ਇਹ ਬੇਨਤੀ ਵਕੀਲ ਸਿੰਘ ਖਾਲਸੇ ਵੱਲੋਂ ਹੈ ਜੋ ਕਿ ਕੱਲ੍ਹ ਤੋਂ ਲੈ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਬੀ ਬਾਣੀ ਦੇ ਸ੍ਰੀ ਅਖੰਡ ਪਾਠ ਪ੍ਰਕਾਸ਼ ਹਨ ਵਕੀਲ ਸਾਹਿਬ ਦੇ ਗ੍ਰਹਿ ਵਿਖੇ। ਹੁਣ ਸਤਿਗੁਰ ਪਰਮੇਸ਼ਰ ਦੀ ਬਾਣੀ ਮੱਧ ਵਿੱਚ ਆਈ ਹੈ, ਮੱਧ ਦੀ ਅਰਦਾਸ ਹੋਣੀ ਹੈ। ਸਾਰੇ ਹੀ ਨਗਰ ਨੂੰ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਵਕੀਲ ਘਰ ਦੇ ਘਰੇ ਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀਆਂ ਭਰੋ ਭਾਈ ਆ ਕੇ।
ਧੁੰਦ ਦਾ ਬਈ ਖਾਸਾ ਬੋਲਬਾਲਾ ਅੱਜ। ਹਾਂ, ਧੁੰਦ ਚੰਗੀ ਆ ਚਾਰ ਚਫੇਰੇ।
ਭਾਈ ਵਕੀਲ ਸਿੰਘ ਖਾਲਸਾ,
ਤੇ ਬਾਕੀ ਤੁਸੀਂ ਦੇਖਿਓ, ਦੱਸਿਓ ਬਈ ਕਿੱਥੋਂ ਵੀਡੀਓ ਦੇਖ ਰਹੇ ਹੋ ਤੇ ਧੁੰਦ ਹੈਗੀ ਸੀ ਜਾਂ ਮੌਸਮ ਦਾ ਕੀ ਹਾਲ ਆ।
ਜੋ ਕਿ ਇਹਨਾਂ ਦੇ ਘਰ ਕੱਲ੍ਹ ਤੋਂ ਲੈ ਕੇ
ਕੱਲ ਸੋਹਣੀ ਧੁੰਦ ਨਿਕ- ਅਹ ਧੁੱਪ ਨਿਕਲੀ ਰਹੀ ਦੁਪਹਿਰ 'ਚ,
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਬੀ ਬਾਣੀ ਦੇ ਸ੍ਰੀ ਅਖੰਡ ਪਾਠ ਪ੍ਰਕਾਸ਼ ਹਨ।
ਤੇ ਅੱਜ ਇਹੋ ਜਿਹਾ ਹਾਲ ਆ। ਓ ਕਿਵੇਂ ਕਾਲਿਆ?
ਜੋ ਸਤਿਗੁਰ ਦੀ ਬਾਣੀ ਇਸ ਟਾਈਮ ਮੱਧ ਵਿੱਚ ਹੈ, ਮੱਧ ਦੀ ਅਰਦਾਸ ਹੋਣੀ ਹੈ।
ਠੀਕ ਹੈ।
ਸੰਗਤਾਂ ਨੂੰ ਬੇਨਤੀ ਕਰਦੇ ਹਾਂ ਭਾਈ, ਵਕੀਲ ਸਿੰਘ ਖਾਲਸਾ ਦੇ ਘਰੇ ਪਹੁੰਚਣ ਦੀ ਕਿਰਪਾਲਤਾ ਕਰੋ ਪੰਜ ਚਾਰ ਮਿੰਟਾਂ ਦੇ ਅੰਦਰ ਅੰਦਰ ਭਾਈ।
ਹਵਾ ਫੇਰ ਚੱਲ ਪਈ ਚਾਚਾ ਅੱਜ। ਛਕ ਲਾ ਕਾਲਿਆ ਰੋਟੀਆਂ, ਫਿਰ ਆਪਾਂ ਹੋਈਏ ਰਵਾਨਾ। ਉਹ ਬੱਲੇ ਚਾਚਾ, ਕੀ ਲਾਤਾ ਡੂੰਘਾ ਪੱਟ ਕੇ
ਲਾ ਕੇ ਲਾਵਾਂਗੇ।
ਲਾਉਣਾ ਹਲੇ? ਪਲਾਈ ਬਣਾਈ ਆ ਥੱਲੇ ਪਲਾਈ।
ਕਹਿੰਦੇ ਹੁੰਦੇ ਨੇ ਵੀਡੀਓ ਜੀ ਵੇਖਦੇ ਹੁੰਦੇ ਆ, ਥੱਲੇ ਆ ਸਬਜ਼ੀ ਗੰਦ ਮੰਦ ਸਿੱਟਿਆ ਕਰੋ ਤੁਸੀਂ, ਜੇ ਲਾਉਣੇ ਬੂਝਾ ਕੋਈ ਬੱਲ।
ਅੱਛਾ, ਉਹ ਫਿਰ ਰੇਹ ਬਣ ਜਾਂਦੀ ਆ।
ਹਾਂ,
ਠੀਕ ਹੈ।
ਹਜੇ ਪਾਉਣੀ ਆ ਖਲ, ਹਜੇ ਪਾਉਣੀ ਆ ਫਰਕੜੀ ਕਲੀ ਫੇਰ ਲਾਉਣਾ।
ਬਾਰੀ ਕਲੀ ਫਰਕੜੀ ਖਲ, ਕਿਤੇ ਇਹ ਨਾ ਹੋਵੇ ਆਪਣੇ ਚੱਲਣ ਤੋਂ ਪਹਿਲਾਂ ਮੱਚ ਜੇ ਵੱਲ।
ਮੱਚਦੀ ਨੀ, ਉਹ ਗਰੰਟੀ ਦਿੰਦਾ ਹੈ।
ਮੈਂ ਕਿਹਾ ਹਵਾ ਫੇਰ ਚੱਲ ਪਈ, ਬਾਰੀ ਆ ਉਧਰੋਂ।
ਗੜੇ ਕਾਕੜੇ ਅੰਮ੍ਰਿਤਸਰ ਨੇ ਵੇਖੇ।
ਹਾਂ, ਅੰਮ੍ਰਿਤਸਰ, ਜਲੰਧਰ ਵਾਲੇ ਪਾਸੇ ਇਹ ਕ- ਕਾਫੀ ਥਾਵਾਂ ਤੇ ਗੜੇ ਐ। ਚੱਲ ਵੇਖਦੇ ਆ। ਤੇ ਕਰ ਲਈ ਆ ਤਿਆਰੀ ਨੌਜਵਾਨਾਂ ਨੇ, ਪਾਣੀ ਦੀ ਲਾਉਣੀ ਆ ਬਾਰੀ ਨੌਜਵਾਨਾਂ ਨੇ। ਤੇ ਉਹ ਦੂਜਾ ਟਰੈਕਟਰ ਵੀ ਮਨਪ੍ਰੀਤ ਨੂੰ ਕਹਿ ਕੇ ਮੰਗਾ ਲਿਆ ਕਿ ਭਾਈ ਹਰੇ ਦਾ ਵੱਢ ਵੀ ਖਾਲੀ ਕਰ ਦਾਂਗੇ। ਹਾਂ, ਭਮੋਲੇ ਜੇ ਕੀ ਫਿਰਦਾ ਓਏ? ਕਿੱਧਰ ਰੇੜੀ ਉਧਰ ਆ? ਖੋਲ ਦੇਣਾ ਗਾਂ ਕਰ ਟਰੈਕਟਰ। ਇਧਰੋਂ ਨਹੀਂ ਖੁੱਲਦਾ ਕਿ ਇਹ ਬਾਹਰੋਂ ਜੜਿਆ ਹੋਇਆ, ਬਾਹਰੋਂ ਜੜਿਆ ਹੋਇਆਗਾ। ਖੋਲਦਾ ਕੋਈ ਨਾ ਮੈਂ।
ਖੁੱਲੀ ਖੜੀ ਆ।
ਪੱਥਰ ਲਿਆਉਣੇ ਆ ਕੋਈ ਨਾ।
ਕੰਮ ਕਾਹਦਾ ਨਿਬੇੜਨਗੇ ਇਹ? ਹਰਾ ਕੁਤਰਨਾ ਆ ਕੇ ਇਹਨਾਂ ਨੇ, ਆਪਾਂ ਬਾਰੀ ਲਾ ਲਾਂਗੇ। ਹੈਂ, ਮਗਰਲੇ ਪਾਸੇ ਦੀ ਹੋ ਜਾ। ਉਹ ਕੋਈ ਨਾ,
ਚੱਲਦੀ ਨਹੀਂ ਇਹ।
ਚਲਾ ਦਾਂਗੇ ਜਦੋਂ ਤੂੰ ਤੂੜੀ ਵਾਲੀ ਚਲਾਇਆ ਕਰੇਗਾ।
ਆ ਜਾਊਗਾ ਕਿਵੇਂ ਜਾਂਦੀ ਨਹੀਂ।
ਕਿਉਂ
ਮੈਂ ਕਿੰਨੇ ਵਾਰੀ ਲੈਣੇ।
ਤੂੰ ਨਾਨਕੀ ਜਾਏਗਾ? ਚਲੋ ਬਾਈ ਓਏ, ਓ ਬੱਲੇ। ਹੋਰ ਕੰਮ ਲੈਣਾ, ਵਾਢਾ ਖਾਲੀ ਕਰਨਾ ਯਾਰ। ਇਹਨੂੰ ਪਹਿਲਾਂ ਤਿਆਰ ਕਰਿਆ ਸੀ ਰੋਟੀ ਖਵਾ ਕੇ। ਚੱਲ ਲਿਆ, ਹੌਲੀ ਲਈ ਗੱਡੀ। ਠੀਕ ਹੈ, ਤਾਂ ਆ ਜਾ ਹੁਣੀ ਭੱਜ ਕੇ। ਦਸ ਵੱਜ ਕੇ ਗਿਆਰਾਂ ਮਿੰਟਾਂ ਦਾ ਟਾਈਮ ਹੋ ਗਿਆ ਤੇ ਧੁੰਦ ਹਾਲੇ ਤੱਕ ਵੀ ਬਈ ਕੰਧ ਵਰਗੀ ਖੜੀ ਹੈਗੀ। ਬਠਿੰਡਾ ਹੀ ਬਠਿੰਡਾ, ਸਿੱਧਾ ਹੀ ਸਰਦੂਲਗੜ੍ਹ ਤੋਂ ਬਠਿੰਡਾ। ਸਿੱਧਾ ਕਰ ਲੈ ਉਹਨੂੰ।
ਓਏ ਨਹਿਰ ਤੇ ਕੋਈ ਕਰੀ ਕੰਨੀ ਪੌੜੀ ਪੌੜੀ ਤੇ ਆ।
ਦੇਖਦੇ ਆ ਦੇਖਦੇ ਆ। ਓ ਹੈਂ, ਓਏ ਤੂੰ ਸਿਆਣਾ ਗਾ।
ਸਾਢੇ ਤਿੰਨ ਪੌੜੀਆਂ ਦੇ ਆ, ਮੈਂ ਤੈਨੂੰ ਤਿੰਨ ਪੌੜੀਆਂ ਤੇ ਗਿਆ ਸੀ।
ਸਾਢੇ ਤਿੰਨ ਪੌੜੀਆਂ ਵਾਧੂ ਪਾਣੀ ਇੰਨਾ, ਬੱਲੇ ਬੱਲੇ ਹੋ ਜੂਗੀ। ਆ ਆਉਂਦਾ ਨੌਜਵਾਨ ਵੀ ਬਰਮਾ ਪਾ ਕੇ ਉੱਤੇ ਚੜਦਾ, ਗੱਗੂ ਨੌਜਵਾਨ। ਠੀਕ ਹੈ, ਵਧੀਆ ਸੜਕ ਬਣਾ ਦਿਓ ਚੰਗਾ। ਹੋਰ ਪਵਿੱਤਰ ਗੱਡੀ ਆ ਪਿੱਛੇ।
ਚੱਲ ਚੱਲ ਚੱਲ। ਆਹ ਸੁਣਦਾ ਨੌਜਵਾਨ ਗਾਣੇ ਦਾ ਪੁਰਾਣੇ। ਓਏ ਇਹਦੇ ਨਾਲ ਮਾਰੀ ਘੁਮਾ ਕੇ। ਇੱਕ ਟਰੈਕਟਰ ਆ ਖੜਾ ਰੱਖਿਆ ਇਹਨਾਂ ਨੇ, ਆਹ ਬੋਤੇ ਵਾਲੀ ਰੇਹੜੀ ਦੇਖ ਲਿਆ। ਘਾਟਾ ਪਾਣੀ ਕਿ ਮੋਗਾ ਬੰਦ ਹੋਵੇ, ਕਿਉਂ ਹੀ ਲੱਗਦਾ। ਵੱਢ ਲੋ, ਟਾਈਮ ਹੋ ਗਿਆ।
ਚੱਲ ਚੱਲ ਗਏ। ਹਰਾ ਰੱਖਿਆ ਇਹਨਾਂ ਨੇ, ਹਰਾ ਰੱਖਿਆ ਇਹਨਾਂ ਨੇ।
ਚੱਲ ਆ ਗਿਆ ਹੈ, ਇੱਥੋਂ ਸਿੱਟ ਲੈਨੇ ਹਰਾ ਫਿਰ ਆਪਾਂ। ਆ ਗਿਆ। ਬੱਲੇ ਬੱਲੇ ਬੱਲੇ, ਨੌਜਵਾਨ ਤੇ ਨੌਜਵਾਨ ਇਕੱਠੇ ਹੋਏ ਫਿਰਦੇ ਹੈਗੇ। ਓਏ ਆਹ ਕੀ ਕਰ ਰੱਖਿਆ ਚਿੱਕੜ ਜਿਹਾ ਥੱਲੇ? ਕਿਵੇਂ ਸੀਰੇ? ਹੋਰ ਬਲਵਿੰਦਰ ਸਿੰਘ ਖਾਲਸਾ,
ਵਾਹਿਗੁਰੂ ਖਾਲਸਾ ਵਾਹਿਗੁਰੂ
ਆ ਪਾਣੀ ਵਾਲੀ ਡੋਲੀ
ਵਾਹਿਗੁਰੂ ਜੀ ਕੀ
ਫਤਿਹ।
ਆਪਾਂ ਨੇ ਲੈ ਚੱਲੀ ਜਾ ਕੇ।
ਫਤਿਹ। ਇਹ
ਉਹ ਤੇਲ ਡੁੱਲ ਗਿਆ, ਹੁਣ ਪਾਣੀ ਦੀ ਚਲਾਵਾਂਗੇ।
ਪਾਣੀ ਵਾਲੀ ਡੋਲੀ ਨਾ ਲੈ ਜਾ।
ਪਾਣੀ
ਤੇਲ ਤਾਂ ਡੁੱਲ ਗਿਆ, ਤੇਲ ਡੁੱਲ ਗਿਆ।
ਫਿਰ ਆ ਕੈਂਪਰ ਹੋਰ ਪਾ ਲਓ ਜਾ ਕੇ ਇੱਕ।
ਵਾਧੂ ਤੇਲ ਆਪਣੇ ਕੋਲ।
ਨੌਜਵਾਨ ਕਹਿੰਦੇ ਬਾਈ ਪਾਣੀ ਤੇ ਹੀ ਚਲਾਵਾਂਗੇ ਟਰੈਕਟਰ ਅੱਜ।
ਆ ਪਾਣੀ ਵਾਲੀ ਕਿੰਨੀ ਆ, ਪਾਣੀ ਪੀ ਲਾਂਗੇ।
ਹੈ
ਇਹ ਬਾਈ ਨਹਿਰ ਦੇ ਪਾਣੀ ਤੇ ਚੱਲਦਾ, ਉਹ ਮੋਡੀਫਾਈ ਕਰਾ ਕੇ ਲਿਆਏ ਆ, ਵਿੱਚ ਪੈਂਦੇ ਯੂਰੀਆ ਇਹਦੇ ਤੇ ਭਾਖੜਾ ਦੇ ਪਾਣੀ ਤੇ ਚੱਲਦਾ।
ਆਹ ਪਾਣੀ ਪਾ ਲਈ। ਹਾਂ ਹਾਂ, ਸੱਤ ਵਚਨ ਹੈ। ਠੀਕ ਹੋ? ਇਹਨੂੰ ਖੇਤ ਆ ਕੇ ਨਵਾਈ ਧਵਾਈ ਕਰਾਉਣ ਲੱਗ ਗਏ।
ਲਓ ਜੀ, ਪਾਓ ਜੀ ਨਹਿਰ ਦਾ ਪਾਣੀ। ਜਾਮ ਹੋ ਗਈ ਟੈਂਕੀ।
ਆਹ ਪ੍ਰਸ਼ਾਦਾ ਪਾਣੀ ਤਾਂ ਬੰਨ ਦਿਓ, ਕੋਈ ਪੈਰ ਵੱਜੂ ਵਿੱਚ।
ਖੜ ਜਾ ਖਾਂਦਾ ਸੀ ਤਾਂ ਹੀ ਉਡੀਕਦੇ ਆ।
ਖਾ ਲਾ, ਕੋਈ ਗੱਲ ਨਹੀਂ, ਕੰਮ ਤਾਂ ਚੱਲਦੇ ਹੀ ਰਹਿੰਦੇ ਸੀ, ਰੋਟੀ ਖਾਣ ਵਾਸਤੇ ਹੀ ਕੰਮ ਕਰਦੇ ਫਿਰਦੇ ਆ ਕਿ ਨਹੀਂ?
ਆ ਨਿਕਲੀ ਜਾਂਦਾ ਵਿੱਚੋਂ।
ਕੋਈ ਬਾਹਲਾ ਨਹੀਂ, ਥੋੜਾ ਹੀ ਆ।
ਨਹੀਂ, ਬਹੁਤ ਕੱਢਤਾ ਪਹਿਲਾਂ।
ਚਲ ਕੋਈ ਨਾ, ਹੋ ਜੂ ਸਾਫ। ਠੀਕ ਹੈ, ਚੜ੍ਹਦੀ ਕਲਾ।
ਰੋਜ਼ ਬੰਦ ਹੋ ਜਾਂਦਾ ਸੀਗਾ। ਚੜ੍ਹਦੀ ਕਲਾ ਜੀ।
ਉਧਰ ਨੂੰ ਭੱਜਿਆ ਜਾਂਦਾ ਸੀ ਬਾਹਲਾ ਤੇਜ਼ ਵਕੀਲ ਖਾਲਸੇ ਘਰ ਬੰਨੀ
ਗੁਰਦੁਆਰੇ ਗਏ।
ਹੈ। ਤੇ ਆਹ ਵਰਮਾ ਭਾਈ ਇਹ ਨੌਜਵਾਨ ਲਾਉਂਦੇ ਹੁੰਦੇ ਆ ਪੁਲੀ ਤੇ ਪਟਾ ਚੜਾ ਕੇ। ਇਹ ਪਹਿਲਾਂ ਵਾਲੇ ਸਟਾਈਲ ਵਾਲਾ ਵਰਮਾ ਤੇ ਜਿਹੜਾ ਕਿ ਸਦਾ ਬਹਾਰ ਹੈਗਾ, ਤੇ ਥੱਬੇ ਭਰ ਭਰ ਸਿੱਟਦਾ ਪਾਣੀ ਦੇ। ਤੇ ਪਾਣੀ ਆਪਣੇ ਵਾਲਾ ਵੀ ਬਹੁਤ ਚੱਕਦਾ ਸੁੱਖ ਨਾਲ ਉਹ, ਤੇ ਬਸ ਇਹ ਤੇ ਮੱਠਾ ਹੀ ਰੇਸ ਚੱਲੀ ਜਾਂਦਾ, ਉਹ ਤੇ ਮਾੜੀ ਹਲਕੀ ਰੇਸ ਵੱਧ ਕਰਨੀ ਪੈਂਦੀ, ਇੰਨਾ ਕੁ ਫਰਕ ਹੈ ਹਨਾ।
ਉਹਦਾ ਪਤਾ ਨਹੀਂ ਲੈਂਦਾ।
ਉਹਦਾ ਪਟਾ ਨਹੀਂ ਲੈਂਦਾ, ਬਸ ਉਹਤੇ ਕ੍ਰਾਸ ਪੈਂਦਾ। ਲੋਟ ਆ। ਕਿਵੇਂ ਕਿ ਦਿੱਕਤ ਦੇਣ ਲੱਗ ਗਿਆ, ਟੈਂਕੀ ਸਾਫ਼ ਕਰੀ ਜਾਂਦੇ। ਕੀ ਕਹਿੰਦਾ ਸੀ ਕਾਲੇ?
ਫਿਲਟਰ ਬੰਦ ਹੋ ਗਿਆ।
ਉਹ ਮੈਂ ਕਿਹਾ ਇਹਨਾਂ ਦੇ ਗੰਨੇ ਹਜੇ ਵੀ ਖੜੇ ਨੇ ਓਏ।
ਗੰਨੇ ਹਾਂ ਖੜੇ ਹੈਗੇ। ਠੀਕ ਹੈ। ਹਾਂ ਲੈ, ਤੂੰ ਤਾਂ ਰੋਜ਼ ਹੀ ਭੱਜਦਾਗਾ ਹੈ ਸੀਰਿਆ ਓਏ, ਤੂੰ ਭੱਜੇ ਹੀ ਫਿਰਦਾ, ਤੂੰ ਕਿਹੜਾ ਟਿਕਦਾ ਤੂੰ।
ਛੱਡ।
ਹਾਂ, ਇੱਥੇ ਹੋ ਗਏ ਟੱਕਰੇ। ਏ ਤੁਸੀਂ ਜ਼ੋਰ ਲਾ ਲਓ ਦਾਤੀਆਂ ਤੇ।
ਆ ਉਂਗਲ ਉਹਦੇ ਉਂਗਲ ਛੱਡ ਪਹਿਲਾਂ।
ਤੇ ਉਹ ਵਾਢਾ ਭਾਈ ਆਪਣਾ ਪਿਛਲਾ ਜਿਹੜਾ ਖਾਲੀ ਕਰਨਾ, ਸਰੋਂ ਵੀ ਵਾਹਵਾ ਵੱਡੀ ਹੋ ਗਈ। ਓਏ ਸੱਟ ਖਾ ਲਓਗੇ। ਓਏ ਓਏ ਓਏ, ਇੱਧਰ ਟਰੈਕਟਰ ਖੜਾ, ਪਰਲੇ ਪਾਸੇ ਨੂੰ ਹੋ ਜਾਓ। ਚੱਲ ਰਹਿਣ ਦੋ ਯਾਰ।
ਬਸ ਹਜੇ ਹਜੇ ਕਿੱਥੇ।
ਏ ਏ ਏ ਗੱਗੂ ਆ, ਧੱਕੋ ਨਾ ਇੱਕ ਦੂਜੇ ਨੂੰ, ਰੇਸ ਜੀ ਧੱਕਾ ਧੱਕਾ ਲਾਓ ਇੱਕ ਦੂਜੇ ਨੂੰ, ਟੋਸ਼ਨ।
ਹੁਣ ਤਾਂ ਫੜ ਲਈ ਤਾਂ ਹੁਣ ਨਹੀਂ ਛੱਡਦਾ।
ਇੱਥੇ ਇੱਥੇ
ਕਹਿ ਪਿਆ ਪਿਆ ਗਏ ਪਿਆ ਗਏ ਪਿਆ।
ਆਏ ਨਹੀਂ।
ਇਹ ਮਸਤ ਰਹੇ ਆ ਭਾਈ ਅੱਜ ਸਾਡੇ ਵਾਲੇ ਸ਼ੋਰ ਜੇ।
ਆਏ ਆਏ ਨਹੀਂ ਯਾਰ, ਧੌਣ ਫੜ ਲਈ ਪਿੱਛੋਂ ਦੋ ਵਾਰ ਚੱਕ ਕੇ ਮਾਰਿਆ।
ਚਲੋ ਦਾਤੀਆਂ ਚੱਕੋ। ਚਲ ਆ ਜਾਓ ਬਸ, ਸ਼ਾਬਾਸ਼। ਆ ਭਾਈ ਵੱਢ ਉਦੋਂ ਅਸੀਂ ਬਾਹਿਆ ਨਹੀਂ। ਕੀ ਐਂ ਜੇ ਕੰਮ ਹੋ ਰਿਹਾ ਕੱਲੇ ਕਰੇ ਦੇ ਬੱਸ ਵਾਲੀ ਤਾਂ ਗੱਲ ਹੈ ਨਹੀਂ ਸੀ। ਅੱਜ ਨੌਜਵਾਨ ਇਕੱਠੇ ਕਰਕੇ ਲਿਆਂਦੇ ਆ ਇਹ। ਤੇ ਆਹ ਨਜ਼ਾਰਾ ਬਹੁਤ ਸੋਹਣਾ ਲੱਗੀ ਜਾਂਦਾ।
ਬੰਦਾ ਇਹ
ਚੱਕੋ ਦਾਤੀਆਂ ਚਾਰ ਨੇ। ਹਾਂ
ਕਰੀ ਪਾਉਣ ਲੱਗੀ ਸਾਲ ਟਾਈਮ ਤੁਸੀਂ।
ਹੋਰ ਕਿੱਥੇ ਪਾਉਣ ਗਾਣੇ?
ਲੈ ਖੇਡਣ ਮੁੱਟਣ ਮਾਰ ਕੇ ਉਹ ਪਾ ਕੇ ਵਗ ਜਾਂਦਾ।
ਉਹ ਗਲਤ ਲਿਖਿਆ ਹੋਇਆ ਇਹਨਾਂ ਤੇ ਯਾਰ, ਸ਼ਰਮ ਜੀ ਆਉਂਦੀ ਆ ਬਾਹਰ ਕਹਿੰਦਾ।
ਕੀ ਲਿਖਿਆ ਗਲਤ?
ਸ਼੍ਰੀਮਾਨ ਗਲਤ ਪਾਇਆ ਹੋਇਆ ਪਹਿਲਾਂ, ਫਿਰ ਸੂਰਤੀਆ ਗਲਤ ਪਾਇਆ ਗਿਆ।
ਇਹ ਤੁਸੀਂ ਤਾਂ ਨਹੀਂ ਲਿਖਿਆ, ਤੁਸੀਂ ਕਿਹੜਾ ਪੈਨ ਨਾਲ ਲਿਖਿਆ, ਲਿਖਣ ਵਾਲੇ ਦੀ ਗਲਤੀ ਹੈਗੀ।
ਪਿੰਡੇ ਚੱਲ ਜਾਂਦਾ ਹੈਗਾ।
ਸੂਰਤੀਆਂ ਸੂਰਤੀਆਂ ਚੱਲ ਕੋਈ ਨਾ, ਸੂਰਤੀਆਂ ਉਹਦੇ ਦੱਸਤਾ ਸੀਗਾ ਆਪਾਂ ਭਈ ਇਹ ਸਾਡਾ ਸੂਰਤੀਆਂ ਹੈਗਾ, ਸੂਰਤੀਆਂ ਨਹੀਂ।
ਉਹੀ ਤਾਂ ਗੱਲ ਹੈ ਯਾਰ, ਉਹ ਤਾਂ ਸ਼੍ਰੀਮਾਨ ਗਲਤ ਪਾਤਾ ਇਹਨਾਂ ਨੇ। ਤੇ ਲਿਖਿਆ ਤਾਂ ਪੰਜਾਬੀ ਚ ਨਹੀਂ, ਪੰਜਾਬੀ ਚ ਵੀ ਗਲਤ ਲਿਖਿਆ।
ਸ਼ਾਬਾਸ਼ ਕਾਲਿਆ, ਲੰਡੀ ਬੁੱਚੀ ਤਾਂ ਗੱਗੂ ਦੀ ਰਹਿੰਦੀ ਹੁੰਦੀ ਆ ਹਮੇਸ਼ਾ। ਉਹ ਦੇਖ ਸਾਡੇ ਵਾਲਾ ਰੀਪਰ ਚਲਾਤਾ।
ਮੱਛਰੀ ਗਿਆ।
ਹਾਂ ਲੈ ਦਾਤੀਆਂ ਚਾਰੇ ਕਰ ਲਓ ਇਕੱਠੀਆਂ ਨੌਜਵਾਨਾਂ ਨੇ ਬਈ। ਅੱਧੋ ਵੱਧ ਕਿਆਰਾ ਹਾਲਾਤ ਆ ਇਹ, ਲਗਭਗ ਢਾਈ ਕੁ ਕਨਾਲਾਂ ਦਾ ਹੈਗਾ ਇਹ ਸਾਰਾ ਥਾਂ ਹਰੇ ਵਾਲਾ।
ਓਏ ਪਹਿਲਾਂ ਨੂੰ ਘਲਾ ਕੇ ਓਏ ਕੋਲ ਕਰਨੇ ਵਾਲਾ ਖਾਲੀ ਹੋਣਾ।
ਤੇ ਲੱਦ ਕੇ ਇਹਨਾਂ ਨੂੰ ਵਾਪਸ ਤੋਰਦੇ ਆ ਤੇ ਆਪਦੀ ਗੱਡੀ
ਫੜੀ ਯਾਰ, ਇਹ ਕਾਂਡੀ ਲੜੀ ਨਹੀਂ।
ਕੰਡ ਤਾਂ ਲਾਹ ਦੇ ਫਿਰ ਲੜਦੀ ਆ ਤਾਂ ਬਰਮਾ ਜੋੜਦੇ ਆ ਆਪਦਾ ਫਿਰ ਉੱਥੇ। ਹਾਂ ਹਾਂ ਹਾਂ। ਉਹਦੇ ਚ ਪਾ ਦੀ ਇੱਕ ਥੱਬਾ ਉਹ ਪਰਲੀ ਮੰਡ ਚ।
ਬਸ ਸ਼ਾਬਾਸ਼, ਵੈਰੀ ਗੁੱਡ, ਜਮਾਂ ਹੀ ਓਕੇ ਰਿਪੋਰਟ ਮਾਹੌਲ ਕਰ ਗਿਆ ਗੱਗੂ। ਉਹ ਦੇਖੀ ਥੱਲੇ ਆਏਗਾ। ਉਹ ਬੱਲੇ, ਚੈੱਕ। ਤਿੰਨ ਸੌ ਪੰਡ ਹਰੇ ਦੀ ਰੇਹੜੀ ਤੇ ਸਿੱਟਣ ਤੋਂ ਬਾਅਦ ਨੌਜਵਾਨ ਆ ਹੋਏ ਫਿਰਦੇ ਆ ਪੋਲੇ ਭੁੱਖ ਵਰਗੇ। ਕੋਈ ਗਾਜਰਾਂ ਪੱਟੀ ਜਾਂਦਾ, ਉਹ ਕੋਈ ਪਾਣੀ ਦੇ ਲਵੇ ਹੋਇਆ ਖੜਾਗਾ, ਕੋਈ ਟੈਲੀਫੋਨ ਦੇਖਦਾ ਜਾਂਦਾ। ਤੇ ਇਹਨਾਂ ਨੂੰ ਘਰ ਨੂੰ ਤੋਰਦੇ ਆ ਤੇ ਬਰਮਾ ਉਥੇ ਧਰਦੇ ਆ, ਤੇ ਉਦੋਂ ਬਾਅਦ ਖਾਲਾਂ ਨਾਲ ਵੀ ਹੱਥ ਜੋੜਦੇ ਆ। ਗੱਗੂ ਕਹਿੰਦਾ ਕੱਖਾਂ ਭਾਈ ਸਾਹਿਬ ਵਾਹਵਾ ਹੋਏ ਪਏ ਆ ਖਾਲ 'ਚ। ਚੈੱਕ, ਬਰਮਾ ਵੀ ਥਾਂ ਸਿਰ ਕਰਕੇ ਰੱਖਤਾ ਤੇ ਗੱਗੂ ਨੌਜਵਾਨ ਨੇ ਗਾਜਰਾਂ ਆਫਰ ਕੀਤੀਆਂ ਤੇ ਕਿਉਂ ਨਾ ਖਾਵਾਂਗੇ। ਉਹ ਰੋਟੀ ਚਾਹ ਪਾਣੀ ਵੇਲੇ ਸਿਰ ਭੇਜ ਦਿਓ ਸਾਡਾ। ਤੇ ਸਮਾਂ ਸਵਾ ਬਾਰਾਂ ਵਜੇ ਦਾ ਹੋ ਗਿਆ ਬਈ। ਆ ਜਾ ਜਾਨਾ ਕਿੱਧਰ, ਇਹਦੀ ਤਿਆਰੀ ਕਰਕੇ ਤੇ ਖਾਲ ਚੋਂ ਮਾੜੀ ਮਾੜੀ ਉਹ ਕੱਢਣ ਵਾਲੀ ਆ ਕੱਖ ਫੂਸ ਕਾ
ਹਾਂ ਦੇਖਾ ਨੱਕੇ ਤੈਨੂੰ ਘਰਾਂ ਦੇ ਇੱਧਰ ਆਜ ਤਾਂ ਸਿਰਾ ਰਹਿੰਦਾ ਹੋਊ ਨਾ।
ਹੈਂ, ਉਹ ਲੱਗਿਆ ਹੋਇਆ ਉਹ ਤਾਂ।
ਅੱਛਾ,
ਤੇ ਨਾ ਨਾ ਇਸੇ ਜੀ ਲਾਵਾਂਗੇ ਇੱਥੇ, ਉਹਦੇ ਲਾਇਆ ਸੀ ਪਰਸੋਂ ਚੌਥੇ।
ਦੋ ਘਰੇ ਨੱਕਾ ਕਰ ਫਿਰ ਹਾਲ ਚੜੂਗਾ ਫਿਰ ਇਹ ਹਿਸਾਬ ਨਾਲ ਆਪਣੇ ਕੋਲ।
ਨਹੀਂ ਨਹੀਂ, ਇਹਦੇ ਪਾਣੀ ਪਾਣੀ ਨਹੀਂ ਚੜਦਾ ਇੱਥੇ,
ਆ ਜਾ ਫਿਰ।
ਕੱਲਾ ਕੱਲਾ ਗਹਿਰੇ ਹੀ ਲਾਵਾਂਗੇ।
ਠੀਕ ਆ, ਆ ਜਾ।
ਕੁੱਟ ਚੂਰੀਆਂ ਖਵਾਉਂਦੀ ਰਹੀ ਐ ਸੁਣਦਾ ਨੌਜਵਾਨ ਗਾਣੇ।
ਵਾਰੀ ਲਾਉਂਗੇ ਹੋ ਗਏ ਹੈ।
ਕਿਵੇਂ ਆ ਮਿਸਟਰ ਸ਼ਾਤੂ ਸਿੰਘ?
ਠੀਕ ਹੈ ਜੀ, ਹੋਰ ਸੈੱਟ ਹੈ।
ਲੋਟ ਗੇੜਾ ਮਾਰਨਾ ਤੇ ਬਾਰੀ ਦੀ ਸਲਾਹ ਕਰਦਾ।
ਗੇੜਾ ਮਾਰਨ ਵੀ ਆਇਆ, ਵਾਰੀ ਦੀ ਸਲਾਹ ਵੀ ਹੈਗੀ ਸੀ।
ਅੱਜ ਤਾਂ ਖੜਕਾ ਦਾ ਕੁੱਪੀ ਚ ਰੋੜ ਖਾਲਾਂ ਚ ਆ ਗੁਰ ਰਿਹਾ ਸੀ ਕੱਖ ਯਾਰ।
ਦੇਖਦੇ ਆਂ। ਰਾਏ ਬਰਾੜ ਨਾਲ ਚੱਲਦਾ।
ਰਾੜ ਰਾਜ ਬਰਾੜ ਦਾ ਤੁਰ ਘਰੋਂ ਆਇਆ ਰਜਾਈ ਚ ਉੱਠ ਕੇ, ਨਾਲ ਨਾਲ ਤੁਰਦਾ ਫਿਰਦਾ ਰਹਿੰਦਾ ਹੈਗਾ।
ਗਰਮੀ ਲੱਗਦੀ ਇੱਥੇ ਗਏ।
ਬਾਵਾ ਸਾਰਾ ਦੇ ਦਿੰਦਾ। ਗਰਮੀ ਤਾਂ ਤੈਨੂੰ ਕਹੇ ਦੇਖ ਕੇ ਤੈਨੂੰ ਲੱਗਣ ਲੱਗ ਗਈ, ਘੜ ਲਏ ਅਸੀਂ ਤਾਂ ਕੋਈ ਨਾ ਹੁਣ ਤਾਂ।
ਹੂੰ
ਹਾਂ
ਹਵਾ ਬਾਵਾ ਚੱਲੀ ਜਾਂਦੀ ਹੈ।
ਕੁਛ ਨਹੀਂ ਕਹਿੰਦੀ ਹਵਾ ਆ ਤਾਂ ਟਾਈਮ ਮੁੜਕ ਮੁੜਕ
ਜਾਣਾ ਸੀ ਕੋਟ ਕਪੂਰੇ ਨੂੰ, ਐ ਪੈਂਦਾ ਰਾਹ ਜਲੰਧਰ ਦੇ। ਬਰਮਾ ਧਰ ਕੇ ਕ੍ਰੋਸ ਪਾ ਕੇ ਮੂੰਹ ਘੁਮਾ ਕੇ ਪਾਣੀ ਵੱਢਣ ਦੀ ਤਿਆਰੀ ਆ। ਤੇ ਇਧਰ ਪੁਲੀ ਦੇ ਉੱਤੇ ਚੜਿਆ ਨੌਜਵਾਨ ਢਾਕਾਂ ਤੇ ਧਰੇ ਹੋਏ ਹੱਥ, ਇਹ ਛੇ ਸੌ ਪੰਜ ਦੇ ਵਿੱਚ ਆ ਕਿ ਬਾਰੀ ਵੱਢਾਂ ਕਿ ਨਾ ਇਹਨਾਂ ਤੋਂ ਬਾਅਦ। ਤੇ ਦੋ ਤਿੰਨ ਵਾਰੀ ਸਲਾਹਾਂ ਜਿਹੀਆਂ ਕਰ ਬੈਠਾ ਕਿ ਹਵਾ ਚੱਲੀ ਜਾਂਦੀ ਆ, ਹਵਾ ਤਾਂ ਮੈਂ ਕਿਹਾ ਦੇਖੀ ਜਾਊ ਸੱਜਣਾ ਉਸੇ ਨੇ ਦੇਣਾ।
ਕਿ ਧੱਕਾ ਹੋ ਜਾਂਦਾ।
ਨਾ ਨਾ, ਜਿੰਦਰੀ
ਚੱਲ ਆ ਜਾ ਸੀਰੇ ਵੱਲ ਦੇਖ ਕੇ ਆਉਂਦੇ ਬਰਮਾ ਕਿੰਨਾ ਕੁ ਚੱਲਦਾ, ਨਾਲ ਚਾਬੀ ਚੱਕ ਕੇ ਲਿਆਵਾਂਗੇ।
ਆ ਜਿੰਦਰੀ ਵੇਚਣੀ ਹੈ।
ਜਿੰਦਰੀ ਇਹ, ਹਾਂ ਜਿੰਦਰੀ ਬਕਾਊ ਆ। ਇਹ ਤਾਂ ਸੱਜਣਾ ਜਿੰਨੇ ਦੀ ਲਿਆਂਦੀ ਸੀ ਉਦੋਂ ਮਹਿੰਗੀ ਤਾਂ ਹੁਣ ਵੀ ਵੇਚ ਜੂਗੀ।
ਬਾਹਲਾ ਕੰਮ ਦਿੱਤਾ, ਗੌਰ ਕਢਾ ਜਾਂਦਾ ਤਾਂ।
ਨੌ ਸੌ ਰੁਪਈਏ ਦੀ ਲਿਆਏ ਸੀ ਭੱਪੇ ਹੋਰ ਇਹ।
ਆ ਚਲੀ,
ਕੰਮ ਤਾਂ ਹੁਣ ਵੀ ਬਹੁਤ ਦਿੰਦੀ ਐ। ਪੈਪ ਰੱਖ ਦਿੰਦੇ ਹੁੰਦੇ ਇਹਦੇ ਉੱਤੇ, ਸ਼ਿਕੰਜਾ ਬਣਾਇਆ ਹੋਇਆ ਹੁਣ ਇਹ।
ਹੁਣ ਤਾਂ ਘਟ ਗਿਆ। ਆ ਮਿੱਟੀ ਪੈ ਗਈ ਇੱਥੇ।
ਹਾਂ ਘਾਟਾ ਪਾਣੀ ਮਾੜਾ ਜਿਹਾ ਨਾ ਆਇਆ, ਬਰਮੇ ਤੇ ਨਿਗਾਹ ਮਾਰਦੇ ਆ। ਥੋੜੀ ਜਿਹੀ ਨਹਿਰ ਉਤਰੀ ਹੋਈ ਆ ਤੇ ਆ ਚੱਲੀ ਜਾਂਦਾ ਪਟੇ ਵਾਲਾ ਬਰਮਾ ਭਾਈ। ਦੈਂ ਦੈਂ ਵਰਦਾ ਪਾਣੀ ਤੇ ਇੰਨੀ ਕੀ ਹੁੰਦੀ ਆ ਇਹਦੀ ਕਹਾਣੀ। ਬਸ ਜਿਹੜੇ ਨੂੰ ਲੈਣ ਜੀ ਬਣਾਉਣੀ ਆ ਗਈ ਉਹਦੇ ਵਾਸਤੇ ਤਾਂ ਬਹੁਤ ਸੌਖਾ ਇਹ, ਤੇ ਨਹੀਂ ਕਈ ਬੰਦਿਆਂ ਦੇ ਹਿਸਾਬ ਸਿਰ 'ਚ ਨਹੀਂ ਆਉਂਦੀ ਤੇ ਉਹਨੂੰ ਫਿਰ ਇਹ ਖਾਸਾ ਔਖਾ ਲੱਗਦਾ ਹੁੰਦਾ। ਥੋੜਾ ਪਾਣੀ ਇੰਨੀ ਰੇਸ ਤੇ ਤਾਂ ਇਹਨੇ ਉਹ ਉੱਥੇ ਮਾਰਨੀ ਸੀ ਧਾਰ, ਭਰੇ ਆਉਂਦੇ ਨਹਿਰ ਭਰੀ ਹੁੰਦੀ ਜੇ। ਚਾਬੀ ਦੇਖੀ ਪਈ ਐ ਇੱਥੇ ਓਏ, ਚਾਬੀ ਓਏ ਇੱਥੇ ਖੇਤੀ ਆ ਘਰੇ ਵਗ ਗਿਆ ਉਹ। ਹਵਾ ਵਾਹਵਾ ਵੱਧ ਗਈ। ਸਮਾਂ ਦੋ ਵੱਜ ਕੇ ਦੋ ਮਿੰਟਾਂ ਦਾ ਹੋ ਗਿਆ ਤੇ ਦੁਪਹਿਰ ਵਾਲੀ ਚਾਹ ਰੋਟੀ ਉਡੀਕਦੇ ਨੌਜਵਾਨ ਉਸਲ ਬੱਟੇ 'ਚ ਲਈ ਜਾਂਦੇ ਸੀ ਖਾਸੇ ਚਿਰ ਦੇ। ਤੇ ਦੋ ਵੱਜ ਕੇ ਪੱਚੀ ਮਿੰਟਾਂ ਤੇ ਪਾਣੀ ਵੱਢਣਾ ਆਪਾਂ ਸੀਰੇ ਤੋਂ। ਕਿਵੇਂ ਹੱਸੀ ਜਾਂਦਾ ਕਿ ਕੁਛ ਸਪੈਸ਼ਲ ਆ ਗਿਆ? ਸੰਤਰਾ ਫੇਰ ਖਾ ਲਈ, ਹੁਣ ਤਾਂ ਚਾਹ ਚੂ ਪੀਵਾਂਗੇ। ਠੀਕ ਹੋ ਪਾਪਾ?
ਦੋ ਆ, ਇੱਕ ਛੱਡ,
ਠੀਕ ਹੈ। ਹਾਂ ਪਏ ਰਹਿਣ ਦੇ, ਫੇਰ ਖਾ ਲਾਂਗੇ, ਹੁਣ ਚਾਹ ਚੂ ਪੀਨੇ, ਰੋਟੀ ਰਾਟੀ ਖਾਣੇ ਹੈਗੇ।
ਦੋ ਆਇਆ
ਖੋਲ ਕੇ ਨਾ ਦਵਾ ਦਾ ਖੁੱਡਾ ਰੜੀ ਜਾਂਦਾ।
ਇਹ ਨਾ
ਢੇੜ ਲਿਆ ਸੰਤਰਾ ਨੌਜਵਾਨ ਨੇ ਤੇ ਨਾਲ ਹੀ ਚੱਲੂ ਕਹਿੰਦਾ ਚਾਹ ਰੋਟੀ। ਤੇ ਇੱਧਰ ਜਦੋਂ ਢੱਕਣ ਚੱਲਿਆ ਚੱਕਿਆ ਤੇ ਖੀਰ ਹੋਰੀਆਂ ਦੇਖੀਆਂ ਤੇ ਚਾਹ ਚੜ ਗਿਆ। ਚਾਹ ਠਹਿਰ ਕੇ ਪੀਣੀ ਫਿਰ ਤੂੰ ਹੁਣ। ਅੱਛਾ, ਪ੍ਰਸ਼ਾਦੇ ਪਾਣੀ ਨਾਲ ਟੈਂਕੀ ਫੁੱਲ ਹੋ ਗਈ ਤੇ ਢੱਕਣ ਖੋਲ ਕੇ ਰੱਖ ਦਿਆਂਗੇ ਪਹਿਲਾਂ ਹੀ। ਤੇ ਦਸ ਮਿੰਟ ਪਏ ਆ ਪਾਣੀ ਵੱਢਣ ਦੇ। ਸਿਰੇ ਤੋਂ ਫੜ, ਸਿਰੇ ਤੋਂ ਫੇਰ ਜ਼ੋਰ ਬਣੂਗਾ।
ਸਿਰੇ ਤੋਂ ਹੀ ਆ।
ਤੇ ਪਾਣੀ ਇੱਥੇ ਅੱਗੇ ਨਹੀਂ ਨਿਕਲਦਾ ਜਿੰਨਾ ਚਿਰ ਪਿੱਛੇ ਵਰਮਾ ਚੱਲੀ ਜਾਂਦਾ। ਕਿਵੇਂ ਆ ਪੈਂਦਾ ਫੋ?
ਹਾਂ ਯਾਰ,
ਉਹ ਉਧਰ ਬਰਮੇ ਵਾਲੇ ਪਾਸੇ ਹੋ ਕੇ ਪੈਰ ਲਾ।
ਬੈਠ ਕੇ ਪਿੱਛੇ ਨੂੰ ਬੈਠ, ਪਿੱਛੇ ਨੂੰ ਬੈਠ ਬੋਚ ਕੇ, ਐ ਤਾਂ ਦਾ ਵੀ ਨਹੀਂ ਬਣਨੀ।
ਸਾਨੂੰ ਸੁੱਖ ਰੱਖੇ ਦਾ ਬਾਅਦ ਹੁੰਦੇ ਪਾ ਲਾਂਗੇ।
ਕੀ ਖੁੱਲ ਗਿਆ ਗੱਗੂ ਆ ਨੌਜਵਾਨ। ਹਾਂ, ਇੱਥੇ ਦੇਖਦੇ ਆ, ਇੱਥੇ ਬਸ ਮਾੜਾ ਟਰੈਕਟਰ ਦੇ ਟਾਇਰ ਤਾਰਨੇ ਪੈਂਦੇ ਆ ਪਾਪਾ ਪਰੇ, ਇੱਥੇ ਪਾ ਲਾਂਗੇ। ਥੋੜਾ ਜਿਹਾ ਧੱਕਾ, ਇੱਕ ਵੱਡਾ ਧੱਕਾ ਲਾਉਣਾ ਸੀ ਗੱਗੂ, ਇੰਨਾ ਹੀ ਕੰਮ ਸੀਗਾ।
ਉਹ ਮੈਨੂੰ ਐ ਮਹਾ ਰੈਂਚ ਨਾ ਹੋ ਜੇ।
ਰੈਂਚ ਨੂੰ ਤਾਂ ਕੀ ਹੋਣਾ ਸੀ, ਆਪਦੇ ਪਿੱਛੇ ਸਹਾਰਾ ਰੱਖੇ ਨਾ ਪਹਿਲਾਂ ਵੀ ਡਿੱਗਦਾ ਤਾਂ ਨਹੀਂ ਮੈਂ ਕਿਸੇ ਪਾਸੇ ਜੇ ਰੈਂਚ ਨਿਕਲ ਗਿਆ।
ਆਵੇ ਵੜ ਜਾ ਆਹ ਚੱਲ ਜੋ ਸਾਰੀ ਘੜਨ ਵਾਲੇ ਹੋ ਰਹੇ
ਖਾਲ ਤਾਂ ਹੁਣ ਮਾੜੀ ਜਿਹੀ ਸੁੱਕ ਕੇ ਫੇਰ ਘੜਾਂ ਕਰੇ, ਇਹਦੇ ਚ ਮਿੱਟੀ ਮੁੱਟੀ ਕੱਢਤੀ ਐ ਤਾਂ ਮਾਰ ਕੇ।
ਗਾਂ ਵਾਲੇ ਪਾਣੀ ਵੇਲੇ ਤਾਂ ਘਾਊ ਘੱਪ ਹੋ ਜਾਣਗੇ।
ਹਾਂ, ਚੱਕ ਓਏ ਗੱਗੂਆ, ਬਸ ਸੀਰਿਆ ਓਏ, ਟਾਈਮ ਹੋ ਗਿਆ,
ਰੋਟੀ ਖਾਊਗਾ।
ਟਾਈਮ।
ਚਾਹ ਵੀ ਆਇਆ।
ਕਿਹੜਾ ਸੀ?
ਚੱਲ ਗੱਗੂ, ਹੋਰ ਟਰੈਕਟਰ ਲਵੇ। ਕਰਤਾ ਟਰੈਕਟਰ ਬੰਦ ਉਹਨੇ ਤਾਂ। ਖੜ ਜਾ, ਹਜੇ ਕਰਿਆ ਨਹੀਂ ਪੂਰੀ ਤਰ੍ਹਾਂ, ਚੱਲੀ ਜਾਂਦਾ
ਪਾਣੀ ਮਾਰਨ ਦਾ ਚੱਕਰ ਪਾਣੀ ਚੱਲ ਜੂਗਾ।
ਹੈ, ਚੱਲੀ ਜਾਂਦਾ, ਹਜੇ ਕਰਿਆ ਨਹੀਂ, ਰੁਕ ਜਾ।
ਪਾਣੀ ਵਧਣ ਲੱਗ ਗਿਆ ਹੁਣ, ਆਉਣ ਨਹੀਂ ਲੱਗਾ ਪਾਣੀ।
ਹੂੰ ਪਾਣੀ ਲੱਗ ਗਿਆ ਚੜਨ। ਚੱਲ ਮਾਰ ਲਾ ਸੈਲਫ, ਕੋਈ ਨਾ ਕਰਦਾ ਬੰਦ ਉਹ। ਲਾ ਦੇ ਗੇਅਰ। ਚੱਲ ਬਈ, ਚੱਲ ਚੱਲ ਚੱਲ, ਨਹੀਂ ਡਿੱਗਦਾ। ਚੈਕ ਬਈ ਤਣਤੀ ਗੱਡੀ ਤੇ ਲੋਟ ਆ ਮਾਹੌਲ। ਤੇ ਦਰਸ਼ਕ ਵੀਰ ਹੁਮ ਹਮਾ ਕੇ ਪਹੁੰਚੇ ਹੋਏ ਹੈਗੇ। ਤੇ ਇੱਕ ਦਰਸ਼ਕ ਵੀਰ ਉਹ ਤੁਰਿਆ ਆਉਂਦਾ, ਚਾਹ ਨੂੰ ਆਵਾਜ਼ ਮਾਰੀ ਸੀ ਸੀਰੇ ਨੂੰ। ਤੇ ਅਕਸਰ ਹੀ ਇੱਕ ਸਵਾਲ ਹੁੰਦਾ ਜਦੋਂ ਵੀ ਆਹ ਵੀਡੀਓ ਜਿੱਦੇ ਆਪਣਾ ਪਾਉਣੇ ਆਂਗੇ ਪਾਣੀ ਦੀ ਵਾਰੀ ਵਾਲੀ, ਬਰਮੇ ਵਾਲੀ, ਕਿ ਬਈ ਇਹ ਕਿੰਨੇ ਦਾ ਬਣਿਆ ਸੀ ਜਾਂ ਕਿੰਨੇ ਦਾ ਬਣਦਾ। ਇਹ ਅਸੀਂ ਵੀਹ ਚ ਬਣਾਇਆ ਸੀਗਾ ਉਦੋਂ ਬਈ ਚੌਵੀ ਹਜ਼ਾਰ ਦਾ ਬਣਿਆ ਸੀਗਾ, ਪਿੰਡ ਫੱਗੂ, ਜ਼ਿਲ੍ਹਾ ਸਰਸੇ ਤੋਂ। ਤੇ ਹੁਣ ਇਹ ਉਹਨਾਂ ਤੋਂ ਪਿੱਛੇ ਜੇ ਪੁੱਛਿਆ ਸੀਗਾ, ਮਤਲਬ ਆਪਣੇ ਕਣਕ ਦੀ ਬਿਜਾਈ ਵੇਲੇ ਜੇ ਜਦੋਂ ਰੌਣੀ ਰੱਪਾ ਕਰਦੇ ਸੀਗੇ, ਤੇ ਉਦੋਂ ਉਹ ਕਹਿੰਦੇ ਭਾਈ ਹੁਣ ਚੌਂਤੀ ਹਜ਼ਾਰ ਦਾ ਬਣਾਉਣੇ ਆਗੇ ਅਸੀਂ ਇਹ।
ਤੇ ਚੌਂਤੀ ਪੈਂਤੀ ਹਜ਼ਾਰ ਦਾ ਰੇਟ ਤੁਸੀਂ ਇਹਦਾ ਮੰਨ ਲਓ। ਬਹੁਤ ਵੀਰ ਇਹ ਵੀ ਪੁੱਛਦੇ ਹੁੰਦੇ ਆ ਕਿੰਨੇ ਇੰਚੀ ਆ ਬਈ, ਇਹ ਅੱਠ ਇੰਚੀ ਬਰਮਾਗਾ ਤੇ ਸੁੱਖ ਨਾਲ ਸੋਹਣਾ ਪਾਣੀ ਕੱਢਦਾ। ਅੱਜ ਥੋੜੀ ਨਹਿਰ ਉਤਰੀ ਹੋਈ ਆ ਤੇ ਨਹੀਂ ਇਹ ਵੀ ਬਸ ਧਾਰ ਹੋਰ ਲੰਮੀ ਹੋਈ ਨਹੀਂ, ਮਾੜੀਏ ਰੇਸ 'ਚ ਡੱਕਾ ਹੋਰ ਫਸਾ ਲੈਂਦੇ। ਚਾਹ ਪੀ ਲੈ ਸਿਰੇ, ਪੀ ਲਾ ਪੀ ਲਾ, ਕੋਈ ਨਾ ਸੰਗ ਨਾ। ਚੱਕ ਦੇ ਗੱਗੂ ਚੋਕਾ, ਨੱਕਾ ਛੋਟਾ ਨਾ ਕਰੀ, ਬਾਹ ਕਰਦੀ ਹੈਗਾ। ਤਿੰਨ ਸਾਢੇ ਤਿੰਨ ਟੱਕਾਂ ਦਾ ਫਿਰ ਖੁਰੀ ਜਾਂਦਾ। ਨੱਕੇ ਦਾ ਬਹੁਤ ਸੰਕੋਚ ਕਰ ਸੰਕੋਚ ਕਰਦਾ ਸੀ ਇਹ, ਦੋ ਕੁ ਟੱਕਾਂ ਦਾ ਕਰਕੇ ਛੱਡ ਦਿੰਦਾ, ਉਹ ਉਦੋਂ ਵੱਡਾ ਹੋ ਰਿਹਾ ਹੁੰਦਾ, ਨਾਲੇ ਰੇਕ ਜਾਂਦੀ ਆ।
ਵਾਹ ਵਾਹ
ਇਹਨੂੰ ਐ ਹੁੰਦਾ ਉਰਾਂ ਰੱਖ, ਦੂਰ ਆ ਤਾਂ ਖੁਰਜੂ ਬਾਈ ਉਹਦੀ, ਦੂਰ ਰੱਖ ਮਾੜੀ ਮਿੱਟੀ।
ਚਲੋ ਬਣਾ ਦੇ।
ਹੂੰ ਨਾ ਬਸ ਮੈਂ ਹੁਣ ਕਰ ਦੇਣਾ ਬੰਦ। ਵਾਹਿਗੁਰੂ। ਗੱਗੂ ਓਏ, ਇਧਰਲੇ ਪਾਸੇ ਬੰਨਾ ਵੱਢ ਦੇ, ਬੰਦ ਕਰਾਂਗੇ ਨੱਕਾ ਹੁਣੀ। ਨੱਕਾ ਤਾਂ ਮੱਖਣਾ ਫਿਰ ਪਾਣੀ ਮਿੱਟੀ ਖੋਰ ਦਿੰਦਾ, ਖੁੱਲਾ ਹੋਣਾ ਹੀ ਆ।
ਘੱਟ ਉਹ ਹੋ ਜਾਣਾ ਕੋਈ ਉਦੋਂ ਉਦੋਂ ਲੰਗੀ ਚਲਾਉਣੀ
ਕੀ ਨਾ ਮੈਂ ਇਹਦਾ ਗੋਡੇ ਗਿੱਟੇ 'ਚ ਭਿੱਜ ਗਏ ਯਾਰ, ਮੈਂ ਵਿੱਚ ਵੜ ਕੇ ਖੋਲਤਾ ਸੀ ਰੈਂਚ ਨਾਲ ਹੀ।
ਰੈਂਚ ਨਾ ਖੋਲਿਆ।
ਔਰ ਆ ਵੇਖ ਪਿਆ ਸੰਦ ਜਿਹੜਾ ਇਹ ਰੱਖ ਲਿਆ ਸੀਗਾ, ਮੈਂ ਕਿਹਾ ਕੰਮ ਦੇਊਗਾ। ਤੇ ਹਵਾ ਮਿੱਤਰਾ ਖਾਸੀ ਇਹ ਤੇਜ਼ ਆ ਬੁੱਲੇ, ਹਲੂਣੇ ਮਾਰਦੀ ਹੈ ਕਣਕ ਤੇ ਕੰਮ ਚੱਲ ਓਏ ਸੇਵਕਾ ਖਾਤਰੇ ਵਾਲਾ ਹੀ ਇੱਥੇ ਉਹ ਗੱਲ ਹੋਈ ਪਈ ਆ।
ਸਹੀ ਹੈ।
ਚੱਲ ਉਹ ਨੱਕਾ ਕਸਾਈਏ।
ਹਾਂ, ਉਸ ਨੱਕੇ ਤੇ ਵੀ ਹੱਥ ਮਾਰ ਕੇ ਆਉਣਾ ਪਊਗਾ। ਤੇ ਸਮਾਂ ਭਾਈ ਸੱਤ ਵਜੇ ਦਾ ਹੋ ਗਿਆ, ਚਾਰ ਮਿੰਟ ਬਾਕੀ ਨੇ। ਤੇ ਆ ਚੋਬਰ ਨੂੰ ਵਢਾਤਾ ਪਹਿਲਾਂ ਥੋੜਾ ਜਿਹਾ, ਨਹੀਂ ਦੂਜਾ ਖਾਲ ਕਿੱਧਰ ਭਰਾਂਗੇ ਮੈਂ ਕਿਹਾ। ਤੇ ਅੱਧਾ ਘੰਟਾ ਲਗਭਗ ਜੀ ਬਚਦਾ ਸੀਗਾ। ਤੇ ਫਿਲਹਾਲ ਆਪਾਂ ਜਿੰਨਾ ਕੁ ਪਾਣੀ ਲਾਉਣਾ ਸੀ ਅੱਜ ਲੱਗ ਗਿਆ। ਤੇ ਹਵਾ ਤਿੱਖੀ ਆ, ਠੰਡੀ ਆ, ਗੜੇਮਾਰੀ ਹੋਣ ਕਰਕੇ ਪੰਜਾਬ 'ਚ ਜਾਂ ਆਸੇ-ਪਾਸੇ ਦੇ ਸੂਬਿਆਂ 'ਚ ਤਾਂ ਠੰਡ ਥੋੜ੍ਹੀ ਜਿਹੀ ਦੁਬਾਰੇ ਵੱਧ ਗਈ ਹੈ। ਇਸ ਵਕਤ ਅਠਾਰਾਂ ਉੱਨੀ ਕੁ ਡਿਗਰੀ ਦੀ ਠੰਡ ਆ। ਤੇ ਸੂਰਜ ਭਾਈ ਸਾਹਿਬ ਆਪਦੇ ਦੇਸ਼ ਨੂੰ ਚਲੇ ਗਏ ਆ, ਮਤਲਬ ਦੂਜੇ ਦੇਸ਼ ਗੇੜਾ ਕੱਢਣ ਜਾਂਦੇ ਹੁੰਦੇ ਆ। ਤੇ ਛੇ ਰੈਂਚ ਮੈਂ ਉਹਦੇ 'ਚ ਰੱਖਤਾ।
ਰੈਂਚ ਚੱਕ ਲਿਆ।
ਛੇ ਵੱਜ ਕੇ ਉਣੰਜਾ ਮਿੰਟਾਂ ਤੇ ਚੜ੍ਹਦਾ ਦਿਨ ਤੇ ਛੇ ਵੱਜ ਕੇ ਪੱਚੀ ਮਿੰਟਾਂ ਤੇ ਭਾਈ ਸਾਹਿਬ ਛਿਪ ਜਾਂਦੇ ਆ। ਗਿਆਰਾਂ ਘੰਟੇ ਤੇ ਛੱਤੀ ਮਿੰਟਾਂ ਦਾ ਦਿਨ ਆ। ਕਹਿੰਦੇ ਨੌਜਵਾਨ ਐਨ ਟੱਕਤੇ ਹੋਏ ਫਿਰਦੇ ਆ ਘਰੇ ਜਾਣ ਨੂੰ ਤੇ ਇੱਧਰ ਟੱਕਦੇ ਹੋਏ ਫਿਰਦੇ ਆ ਕਣਕ ਰਮਾਣ ਨੂੰ। ਠੀਕ ਹੈ, ਲੋਟਾ ਨਾ ਠੰਡ ਠੁੰਡ ਤਾਂ ਨਹੀਂ ਲੱਗਦੀ?
ਵਧੀਆ ਵਧੀਆ। ਓਕੇ ਜੀ।
ਕੋਈ ਲੈ ਕੇ ਆਇਆ ਰਜਾਈ ਆਪਾਂ ਕਿ ਮੰਗਰੀ ਆ ਜਾਏਗਾ?
ਹੁਣ ਹੁਣ ਆ ਜਾਣਾ ਤੁਹਾਡੇ ਮਗਰੀ ਵਾਧੂ ਸਾਧਨ ਹੈ ਉਸ।
ਤੇ ਖੈਰ ਸੋਹਣਾ ਰਿਹਾ ਅੱਜ ਦੇ ਦਿਨ ਦਾ ਆਪਣਾ ਮਾਹੌਲ ਚਾਲ। ਤੇ ਬਹੁਤ ਸਾਰਾ ਧੰਨਵਾਦ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਦੇਖਦੇ ਹੋ। ਬੇਨਤੀ ਇਹ ਹੈ ਕਿ ਲਾਈਕ ਜ਼ਰੂਰ ਕਰਿਓ, ਠੀਕ ਹੈ?
ਸਹੀ ਗੱਲ ਆ।
ਕੋਈ ਹੋਰ ਬੇਨਤੀ?
ਬਸ ਕੁਛ ਨਹੀਂ, ਠੰਡ ਹੋ ਗਈ ਯਾਰ ਗੜੇਮਾਰੀ ਕਰਨਾ ਨਾ।
ਠੀਕ ਹੈ, ਹਾਂ ਠੰਡਕ ਆ ਵਾਹਵਾ ਤਿੱਖੀ ਹੋ ਗਈ ਆ। ਤੇ ਬਾਕੀ ਜੁੜੇ ਰਹੋ ਚੈਨਲ ਦੇ ਨਾਲ, ਕਮੈਂਟ ਜ਼ਰੂਰ ਕਰਿਆ ਕਰੋ ਤੇ ਹੋ ਸਕਦਾ ਅੱਗੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਵੀ ਕਰ ਦਿਓ ਵੀਡੀਓ। ਸਾਫ ਸੁਥਰੀ ਭਾਸ਼ਾ 'ਚ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੇ ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।